ਗਰਲਾਲ ਜੀ, ਅਲੀ ਸੇਰਾਂ ਦੀ। ਮਨਿੰਦਰ ਲੈ ਵੀ ਆ ਮੋਗੇ ਵਾਲਿਆ, ਹਾਓ ਸਾਹਮਣੇ ਮੋਗੇ ਵਾਲਾ ਵੀ ਆਇਆ ਹੋਇਆ ਹੈ।
ਲਓ ਜੀ, ਇੱਧਰ ਕਹਿੰਦੇ ਸਟਾਲਾਂ ਹੀ ਸਟਾਲਾਂ ਨੇ ਕਹਿੰਦੇ। ਲਓ ਜੀ, ਹੁਣ ਹੋ ਗਈ ਸ਼ਾਮ ਤੇ ਹੁਣ ਆਪਾਂ ਚੱਲੇ ਸੀ ਖੇਡਣ ਵਾਲੀਬਾਲ ਦੇ ਮੈਚ। ਪਿੰਡ ਕਿੱਥੇ ਜਾ ਰਹੇ ਸੀ ਯਾਰ, ਮੈਂ ਭੁੱਲ ਗਿਆ, ਗੁੜ੍ਹੱਦੀ ਗੁੜ੍ਹੱਦੀ ਖੇਡਣ ਜਾ ਰਹੇ ਹਾਂ। ਮੈਂ ਨਾਲ ਆਪਣੇ ਮਿੱਤਰ ਜਾ ਰਹੇ ਨੇ, ਉਹ ਦੇਖਦੇ ਹਾਂ ਦਿਖਾਉਂਦਾ ਤੁਹਾਨੂੰ ਫਿਰ ਕਿੱਦਾਂ ਮਾਹੌਲ ਆ ਉੱਥੇ। ਲਓ ਜੀ, ਜਾਣ ਵਾਸਤੇ ਤਿਆਰ ਵਿਆਰ। ਉਹ ਆਉਂਦਾ, ਕਹਿੰਦਾ ਕਹਿੰਦਾ ਮੁੰਡਾ ਕਹਿੰਦਾ ਜੱਸੇ ਨਾਲ ਮੈਚ ਲਾਊਂ, ਕਹਿੰਦਾ ਮੈਂ ਜੱਸੇ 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 ਨੂੰ ਹਰਾਉਣਾ ਕਹਿੰਦਾ। ਆ ਜਾਣ ਤੋਂ ਪੁੱਛਦੇ ਆ, ਗੱਲਬਾਤ ਕਰਦੇ ਆ ਇਹਦੇ ਨਾਲ।
ਐਂਟਰ ਕਰਾਉਣ ਵਾਲਾ ਸਮਾਂ ਆਪਣਾ ਹੈ। ਕਿੰਨਾ ਨਾਮ ਰੱਖਿਆ ਹੈ।
ਲਓ ਜੀ, ਪਹੁੰਚ ਗਏ ਆਪਾਂ ਟੂਰਨਾਮੈਂਟ ਤੇ।
ਬੇਨਤੀ ਹੈ, ਜਿਹੜੀ ਟੀਮਾਂ ਦੇ ਮੈਚ ਬੋਲੇ ਜਾਂਦੇ ਆ, ਕਿਰਪਾ ਕਰਕੇ ਨਾਲ ਦੀ ਨਾਲ ਹੀ ਗਰਾਊਂਡ 'ਤੇ ਆ ਜਾਇਆ ਕਰੋ ਜੀ, ਕਿਉਂਕਿ ਆਪਣੇ ਕੋਲੇ ਸੋ ਮੈਚ ਵੀ ਹੈ ਮੀਡੀਅਮ ਦਾ, ਬਹੁਤ ਟੌਪਰ ਖਿਡਾਰੀ ਅੱਜ ਮੀਡੀਅਮ ਦੇ ਵੀ ਆ ਰਹੇ ਹੈ।
ਉੱਪਰ ਦੀ ਦਿਖਾਵਾਂਗੇ, ਉਹ ਵੈਸੇ ਹੈ ਨਹੀਂ ਇੱਧਰ ਦੀ। ਉਹ ਬੱਲੇ ਓਏ,
ਗੁਰਲਾਲ ਜੀ, ਇੱਕ ਵਾਰੀ ਤਿੰਨੇ ਗਰਾਊਂਡਾਂ ਦੇ ਮੈਚ ਬੋਲ ਦਿਓ, ਜਿਹਦੀ ਟੀਮ ਨਹੀਂ ਆ ਰਹੀ ਤੇ ਉਹਦਾ ਘੱਗਰਾ ਦਾ ਘਰ ਕਰ ਦਿਓ।
ਸਰਾ ਚੀਜ਼ ਆ ਵਾ। ਹੋਰ ਭਾਈ, ਆ ਭਾਈ ਪਹਿਲਾਂ ਆ ਗਿਆ ਆਪਾਂ ਤੋਂ।
ਇਹ ਬੇਨਤੀ ਹੈ ਟੀਮਾਂ ਦਾ, ਆਪਾਂ ਸਾਥ ਦਈਏ ਵੀਰਾਂ ਦਾ। ਮੈਚ ਚਲਾਈਏ ਜੀ ਆਪਾਂ। ਮੂਨਕ ਵਾਲੇ ਮੁੰਡੇ ਵੀ ਆ ਗਏ, ਮੋਹਰ ਸਿੰਘ ਵਾਲਾ ਵੀ ਆ ਗਈ। ਵਰਿੰਦਰ, ਕਿਹਦੀ ਡਿਊਟੀ ਹੈ ਦੋ ਨੰਬਰ ਤੇ?
ਉਹ ਖੜੇ ਨੇ
ਰੈਫਰੀ ਰੋਟੀ ਖਾਣ ਗਏ ਜੀ, ਆਪਾਂ ਲਾਉਣੇ ਮੈਂ
ਕਿੱਥੇ?
ਉਹ ਦੇਖ ਯਾਰ,
ਆ ਮੁੰਡਾ ਮੈਂ ਆਉਂਦਾ ਜੀ ਮੱਲ ਸਿੰਘ ਵਾਲੇ ਤੋਂ।
ਉਹ ਦੇਖ ਆ ਨੈਟ ਤੇ, ਉਹ ਦੇਖ ਖੜਾ।
ਗਾਂਧੀ, ਮੇਰਾ ਵੀਰ ਬਣ ਕੇ ਮੈਚ ਕਰਾਈ ਮੇਰਾ ਭਰਾ ਦੋ ਨੰਬਰ ਗਰਾਊਂਡ 'ਚ।
ਹੂੰ,
ਉਹ ਮੁੰਡਾ ਖੜਾ ਨਾ ਜਿਹੜਾ ਦੂਸਰੀ ਸਰ ਅਮਣੀ ਅਮਣੀ ਇਹ ਮੁੰਡਾ ਉਹਨਾਂ ਨੂੰ ਪੰਜ ਕਾਪੀ ਫੜਾ ਦੇ ਮੇਰਾ ਬਾਈ, ਕਰਾ ਦਿੰਦਾ ਮੈਚ।
ਉਹ ਆਪਾਂ ਜਦੋਂ ਆਪਾਂ ਖੇਡਣਗੇ ਦੀ ਉਦੋਂ ਹੈਗਾ ਤਾਂ ਇਹਦੇ ਉਹ। ਆਪਾਂ ਮੈਂ ਆਪਣੇ ਤਾਂ ਆਪਾਂ ਨਹੀਂ ਖੇਡਦੇ ਮੈਨੂੰ ਲੱਗਦਾ ਯਾਰ।
ਇਧਰ ਮੀਡੀਆ ਵਾਲੇ ਭਰਾ ਵੀ ਪਹੁੰਚ ਚੁੱਕੇ ਆ, ਸਾਰੇ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ
ਆ ਸਾਣ ਤਾਂ ਪਈ ਜਾਂਦਾ ਕਮੇਟੀ ਵਾਲਾ।
ਕੀ ਕਹਿੰਦਾ?
ਕਰਾਂਗੇ। ਆ ਮੁੰਡਾ ਆਉਂਦਾ ਵੀਰੇ, ਤਿੰਨੋਂ ਗਰਾਊਂਡਾਂ ਦੇ ਵਿੱਚ, ਉਧਰ ਮੈਚ ਚੱਲੀ ਜਾਂਦਾ ਜੀ ਇੱਕ ਇਹ ਤਿੰਨ ਨੰਬਰ ਗਰਾਊਂਡ ਦੇ ਵਿੱਚ।
ਕਹਿੰਦਾ ਹੁਣ ਕਹਿੰਦਾ ਟੀਮ ਐਂਟਰ ਕਰਾਉਣ ਦਾ ਟਾਈਮ ਆ।
ਹਾਂ ਬੋਲ ਦਿੰਦੇ ਆ ਸਰ, ਕੋਈ ਗੱਲ ਨਹੀਂ ਜੀ।
ਇਹ ਤਾਂ ਸ਼ੁਰੂ ਹੋਣਾ ਮੈਚ ਹਨਾ, ਉਹ ਸੋਕਾ ਲਾ ਰਹੇ ਨੇ।
ਬਾਈ ਜੀ, ਇੱਕ ਮੇਰੀ ਬੇਨਤੀ ਆ ਵੀ ਜਿਹੜੇ ਇਹਨਾਂ ਟੀਮਾਂ ਦਾ ਗਰਾਊਂਡ ਦੇ ਵਿੱਚ ਮੈਚ ਹੈ ਨਹੀਂ, ਮੇਰਾ ਵੀਰ ਬਣ ਕੇ ਯਾਰ ਗਰਾਊਂਡ ਤੋਂ ਬਾਹਰ ਆਓ, ਮੇਰਾ ਭਰਾ ਬਣ ਕੇ। ਇਧਰ ਤਿੰਨ ਨੰਬਰ ਗਰਾਊਂਡ ਦੇ ਵਿੱਚ ਆਓ ਮੇਰਾ ਵੀਰ, ਆਓ ਮੇਰਾ ਭਰਾ।
ਲਓ ਜੀ, ਆਪਾਂ ਗਏ ਥੱਲੇ ਤੇ ਮੈਚ ਸ਼ੁਰੂ ਹੋ ਚੁੱਕਿਆ।
ਬੜਸਿੱਕਰੀ ਦੇ ਕਲੀਪੁਰ ਦੇ ਖਿਡਾਰੀ ਜਿਹੜੇ ਗਰਾਊਂਡ ਨੰਬਰ ਤਿੰਨ ਦੇ ਵਿੱਚ ਆਉਣਗੇ।
ਇੱਧਰ ਤਾਂ ਮੈਚ ਚੱਲ ਪਿਆ।
ਜਸਵਿੰਦਰ ਆ ਯਾਰ, ਤੇਰੇ ਨਾਲ ਮੁੰਡੇ ਬਾਈ ਉਹਨਾਂ ਦੇ ਦਸ ਪੰਦਰਾਂ ਨਹੀਂ ਖੇਡਦਾ ਯਾਰ ਮੇਰਾ ਵੀਰ। ਜਿਹੜੇ ਹਾਂ ਜਿਹੜੇ ਇਹ
ਗੁਰਲਾਲ ਜੀ, ਅਲੀ ਸੇਰਾਂ ਦੀ ਟੀਮ ਹੈ ਆਪਣੇ ਕੋਲੇ?
ਹਾਂਜੀ ਹਾਂਜੀ।
ਬਸ ਠੀਕ ਹੈ ਜੀ।
Hello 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 hello. ਟਾਈਆਂ ਪਾ ਕੇ ਤੇ ਫਿਰ ਮੀਡੀਅਮ ਦੇ ਮੈਚ ਵੀ ਜਿਹੜੇ ਉਹ ਕਰਵਾਵਾਂਗੇ ਤੇ ਪਟਾਕੇ ਪੈਣਗੇ ਮੇਰੇ ਮਿੱਤਰੋ। ਬਹੁਤ ਵੱਡਾ ਮੈਂ ਧੰਨਵਾਦ ਕਰਦਾ ਸਰਦਾਰ ਅਮਰਜੀਤ ਸਿੰਘ ਜੀ ਧਾਲੀਵਾਲ, ਉਹ ਵੀ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪੁੱਜੇ ਹੋਏ ਆ।
ਆਪਣੇ ਨਾਲ ਦੇ ਹੋ ਰਹੇ ਨੇ।
ਇਹਨਾਂ ਬੋਲਾਂ ਦੇ ਵੀ ਵੱਡੇ ਮਾਣ ਕਰਦੇ ਜਦੋਂ ਜਦੋਂ ਲਾਈਵ ਤੇ ਜੁੜਦੇ ਆ, ਤੇ ਵਿਸ਼ੇਸ਼ ਤੌਰ ਤੇ ਜ਼ਿਲ੍ਹੇ ਮਾਨਸਾ ਦਾ ਪਿੰਡ ਹੈ ਮੱਲ ਸਿੰਘ ਵਾਲਾ ਪਿੰਡ, ਤੇ ਮਹਿਕ ਦੇ ਚਾਚਾ ਜੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ। ਵੱਡੀਆਂ ਸਪੋਰਟਾਂ ਨੇ ਮੱਲ ਸਿੰਘ ਪਿੰਡ ਦੇ ਮਹਿਕ ਨੂੰ, ਤੇ ਗੱਲਾਂ ਕਹਿੰਦੇ ਟਿਕਾਣੇ ਲੱਗਦੀਆਂ ਮੇਰੇ ਮਿੱਤਰੋ। ਅੱਜ ਦੇ ਵੱਡੇ ਖੇਡ ਮੇਲੇ ਨਾਲ ਜੁੜੇ ਹੋਏ।
ਇਹ ਮੁਕਾਬਲਾ ਸਭ ਤੋਂ ਇੱਕ ਮੇਨ ਚੀਜ਼ ਜ਼ਰੂਰੀ ਲੰਗਰ ਆ। ਲੰਗਰ ਛਕਣਾ ਜ਼ਰੂਰੀ ਹੈ, ਬਿਨਾਂ ਲੰਗਰ ਤੋਂ ਸਵਾਦ ਨਹੀਂ। ਭੁੱਖੇ ਢਿੱਡ ਕਿੱਥੇ ਖੇਡਿਆ ਜਾਂਦਾ ਖਿਲਾੜੀਆਂ ਤੋਂ।
ਚੱਕਰ ਵਾਲਾ ਤੇਰਾ ਹੀ ਛੱਡ ਦੂੰ ਬਈ।
ਲੈ ਓਏ।
ਆ ਸਰਾ ਵਾ। ਮੈਂ ਯਾਰ ਉਹ ਚ ਇੰਨਾ ਕੰਮ ਹੈ, ਹਰੇਕ ਟੱਕਰ ਦਿੰਦਾ।
ਜਿਹੜਾ ਬੰਦਾ ਆਖੇ ਲੱਗਦਾ ਉਹਨੂੰ ਕਹਿ ਦਿੰਦੇ ਆਪਣੇ ਤੈਨੂੰ ਨਾ ਕਹਤਾ।
ਹੋਰ ਮੈਨੂੰ ਕਹਿਣਾ ਸੀ, ਮੈਂ ਦੱਸੋ ਛੋਟਾ ਫਿਰ ਖਾਸੇ ਨਾਲ ਤੇਰੀ ਸੇਵਾ ਕਰਨੀ ਸੀ।
ਛੋਟੇ ਵੱਡੇ ਦੀ ਗੱਲ ਨਹੀਂ ਹੁੰਦੀ, ਵੱਡੇ ਵੀ ਤਾਂ।
ਹੁੰਦੀ ਆ।
ਭਰਾ ਸਾਡਾ ਜਰਮਨ, ਉਹ ਕਹਿੰਦੇ ਵੀ ਠੁੱਲੀ ਵਾਲੇ ਦੇ ਸੋਨੀ ਦਾ ਸਨਮਾਨ ਆਪਾਂ ਕਰਾਲ ਵਾਲੇ ਟੂਰਨਾਮੈਂਟ ਦੇ ਪੰਜ ਫੁੱਟੇ ਕੱਪ ਨਾਲ ਸਨਮਾਨ ਕਰ ਦਿਆਂਗੇ। ਹਾਂਜੀ ਢਿੱਲੋਂ ਸਾਹਿਬ, ਆਓ ਸਾਹਮਣੇ ਮੇਰੇ ਮਿੱਤਰੋ, ਗੱਲ ਕਹਿੰਦੇ ਟਿਕਾਣੇ ਲੱਗੀ ਪਈ। ਮਾੜੀ ਵਾਲਾ ਮੈਨੂੰ ਟਰੈਕ ਤੇ ਆ ਗਿਆ। ਆਓ ਗੱਲਾਂ ਕਹਿੰਦੇ ਵੱਡੀਆਂ ਨੇ। ਮਾੜੀ ਵਾਲਾ ਭਰਾ ਵੀ ਸਾਡਾ ਕਹਿੰਦੇ ਟਰੈਕ ਤੇ ਆ ਗਿਆ ਵੀ ਝੱਖੜ ਵਾਲੀਆ ਢਿੱਲੋਂ ਰੌਣਕਾਂ ਲਾਈ ਬੈਠਾ ਏ, ਅੱਤ ਕਰਾਉਂਦੇ ਕਹਿ ਕੇ ਸਿੰਘ ਫਸਾਈ ਬੈਠਾ ਏ।
ਮਨਿੰਦਰ ਲੈ ਵੀ ਆ ਮੋਗੇ ਵਾਲਿਆ, ਹਾਓ ਸਾਹਮਣੇ ਮੋਗੇ ਵਾਲਾ ਵੀ ਆਇਆ ਹੋਇਆ ਹੈ।
ਲਓ ਜੀ, ਇੱਧਰ ਕਹਿੰਦੇ ਸਟਾਲਾਂ ਹੀ ਸਟਾਲਾਂ ਨੇ ਕਹਿੰਦੇ।
ਬਹੁਤ ਤਕੜਾ ਮੈਚ, ਗੱਲ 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 ਬਣ ਜਾਣੀ ਹੈ। ਹਾਂ ਤੇ ਚੰਦਰਾ ਹਿੱਕਾਂ ਚ ਮਾਰਦਾ।
ਬੋਲੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ, ਵਧੀਆ ਵਧੀਆ, ਬਸ ਧੰਨਵਾਦ
ਆਪਣੇ ਪਿੰਡ ਆਏ ਹੋ ਤੁਸੀਂ, ਖਾਣਾ ਪੀਣਾ ਦੱਸੋ। ਓਕੇ ਬਲੌਗ ਹੁਣ ਚਾੜਦੀ।
ਜਦੋਂ ਏਡੀਆਂ ਤਗੜੀਆਂ ਤਗੜੀਆਂ ਬਾਲਾਂ ਲੱਗਦੀਆਂ ਹੋਣ, ਕੰਢਿਆਂ ਦੇ ਥੱਲੇ ਦੇ ਤੂਫਾਨ ਬੜਿਆ, ਮੂੰਹ ਤੋਂ ਮੂੰਹ ਨੂੰ ਸਿੱਟੇ ਖੱਬੀ ਖਾਨ ਬੜਿਆ, ਤੇ ਥਾਪੜਾ ਦੇ ਲਾਏ ਪ੍ਰਧਾਨ ਬਣਿਆ।
ਪੂਰਾ ਮਾਂ ਗੱਲਾਂ ਹੀ ਛੱਡ ਦੇ।
ਬਿਨਾਂ ਮਿੱਠੀਏ ਵੋਟਾਂ ਤੋਂ ਤੇ ਮਿੱਤਰਾਂ ਨੇ ਕੰਮ ਵੱਲੋਂ ਉਹ ਕੱਢਿਆ ਨਹੀਂ ਜਿਹੜੇ ਆਣ ਕੇ ਲੋਕਾਂ ਤੋਂ, ਮਿੱਤਰਾਂ ਨੇ ਕੰਮ ਵੱਲੋਂ ਕੱਢਿਆ ਨਹੀਂ ਜਿਹੜੇ ਆਣ ਕੇ ਲੋਕਾਂ ਤੋਂ। ਕਰਦੇ ਵੱਡਿਆਂ ਨੇ ਅੜੇ ਹੋਏ ਕੰਮ ਕੱਢਿਆ। ਜਦੋਂ ਠੁੱਲੀ ਆਉਂਦਾ ਸੁਣੀ ਸੱਜੇ ਪਾਸੇ ਖੇਡਿਆ ਨਾ ਤੇ ਸੈਂਟਰ 'ਚ ਸਮਾਨਪੁਰੇ ਵਾਲਾ ਕਹਿੰਦੀ ਸੋਨੀ ਇਹਨਾਂ ਹੋਏ ਧਾਮੀ ਕੱਚੇ ਦੇ ਫੁੱਲੀਆਂ ਦਾ ਸਰੀ ਖੇਡਿਆ ਤੇ ਅੱਜ ਮੈਨੂੰ ਲੱਗਦਾ ਸਰੀ ਵੀ ਪੁੱਜਿਆ ਹੋਇਆ ਚਰਚੇ ਕੱਟੇ ਆ।
ਹੈਲੋ
ਆਹ ਗੱਲਾਂ ਕਹਿੰਦੇ ਹੋਣਗੀਆਂ। ਹਾਂਜੀ ਗੁਰਲਾਲ ਜੀ।
ਭਾਈ ਜੀ, ਮੇਰੇ ਕੋਲੇ ਬਾਰੇ ਕਹਿੰਦੀ ਟੀਮ ਆਈ ਜੀ, ਸਾਡਾ ਮੈਚ ਪਿੱਛੇ ਕਰ ਦਿਓ। ਮੇਰਾ ਵੀਰ, ਬਹੁਤ ਮਾੜੀ ਗੱਲ ਹੈ ਵੀਰੇ, ਇਹ ਗੱਲ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਇਹ ਗੱਲ ਬੋਲ ਰਿਹਾ। ਵੀਰੇ, ਆ ਕੇ ਮੈਚ ਖੇਡੋ ਮੇਰਾ ਵੀਰ, ਠੀਕ ਹੈ? ਨਹੀਂ ਮੈਂ ਟੀਮ ਕੱਟੂ ਬਾਰੇ ਕੇ ਪਿੰਡ ਦੀ, ਆ ਕੇ ਮੈਚ ਖੇਡੋ ਮੇਰਾ ਭਰਾ। ਹੁਣ ਤੱਕ ਨਹੀਂ ਯਾਰ ਪਲੇਅਰ ਆਏ ਤੇ ਇਹ ਤੋਂ ਬਾਅਦ ਆਉਣਗੇ ਕਦੋਂ ਯਾਰ ਵੀਰੇ? ਸਾਢੇ ਨੌ ਵਜੇ ਪਿਆ ਮੇਰਾ ਭਰਾ, ਲਾਸਟ ਮੈਚ ਚੱਲੀ ਜਾਂਦੇ ਆਪਣੇ ਕੋਲੇ।
ਬਹੁਤ ਸੋਹਣਾ ਮੈਚ, ਜੋ ਗੱਲ ਕਹਿੰਦਾ ਗੁਰਲਾਲ ਤੇ ਮੰਨ ਲਓ ਗੁਰਲਾਲ ਦੀ। ਆਓ ਸਾਹਮਣੇ ਨੰਬਰ ਕਹਿੰਦੇ ਫੇਰ ਜੋਗੇ ਹੈ, ਇੱਕ ਪਾਸੇ ਸੋਲਾਂ ਨੰਬਰ ਵਾਲੀਬਾਲ ਜੱਟ ਦਾ। ਆਓ ਕਹਿੰਦੇ ਬੋਰ ਦਾ ਇਲਾਕਾ ਹੈ, ਬੱਲੂ ਵਾਲੇ ਦੇ ਲਾਗੇ ਚੰਨਣ ਖੇੜਾ ਪਿੰਡ ਹੈ ਛੋਟਾ ਜਿਹਾ, ਪਰ ਪੂਰੀ ਦੁਨੀਆ ਦੇ ਵਿੱਚ ਮੁੰਡਿਆਂ ਨੇ ਪ੍ਰਸਿੱਧ ਕਰ ਦਿੱਤਾ ਹੈ।
ਲਓ ਕਹਿੰਦੇ ਧੰਨ ਧੰਨ ਹੋਈ ਪਈ ਹੈ ਮੇਰੇ ਮਿੱਤਰੋ। ਬਾਪੂ ਕਹਿੰਦਾ ਖੇਡ ਪੁੱਤ ਸ਼ੇਰ ਬਣ ਕੇ ਦਿਖਾ ਦੇ ਐਨ ਚੋਟੀ ਦਾ ਹੇ ਪਲੇਅਰ ਬੱਲੇ।
ਹੈਲੋ ਜੀ, ਹੈਲੋ। ਮੇਰੀ ਬੇਨਤੀ ਹੈ ਮੇਰਾ ਵੀਰ ਬਣ ਕੇ, ਮਾਨ ਖੇੜਾ ਤੇ ਵੀਰ ਕਲਾ।
ਲਓ ਜੀ, ਮੈਚ ਤਾਂ ਹੋ ਗਿਆ ਸੀ ਪਰ
ਇਹ ਵੀ ਵੱਡੇ ਮਾਣ ਵਾਲੀ ਗੱਲ ਹੈ, ਲਗਾਤਾਰ ਮੁੰਡੇ ਨੇ ਕਹਿੰਦੇ ਤੋੜਨ ਦੇ ਲਈ ਰੇਫਰੀ ਗਰਾਊਂਡ ਤੇ ਨੇ।
ਐਤਕੀ ਨਹੀਂ ਜਿੱਤ ਪਾਏ, ਕੋਈ ਗੱਲ ਨਹੀਂ, ਅਗਲੇ ਸਾਲ ਦੇਖਾਂਗੇ। ਇਹ ਕਾਫੀ ਕੂਫੀ ਪੀ ਜਾਂਦੇ ਹੁਣ, ਪੂਰਾ ਸਵਾਦ ਲੈ ਰਹੇ ਕਹਿੰਦੇ ਮੁੰਡੇ।
ਬਾਬਾ ਜੀ ਨੂੰ ਬੇਨਤੀ ਹੈ, ਗਰਾਊਂਡ ਨੰਬਰ ਇੱਕ ਦੇ ਵਿੱਚ ਆਓ ਜੀ।
ਇਧਰ ਆਪਣੇ ਲੱਥ ਮਿਲ ਚੁੱਕਿਆ ਆਪਣੇ ਨਾਲ, ਕਾਲਜ ਵਾਲਾ ਯਾਰ ਆਪਣਾ
ਤਾੜੀਆਂ ਵਾਲੇ ਬਾਬਾ ਜੀ ਕਿਰਪਾ ਕਰਕੇ ਆ ਜਾਣ ਜਲਦੀ ਦੇ ਨਾਲ ਗਰਾਊਂਡ ਨੰਬਰ ਇੱਕ ਦੇ ਵਿੱਚ ਜੀ। ਹੈਲੋ, ਤਾੜੀਆਂ ਵਾਲੇ ਬਾਬਾ ਜੀ ਨੂੰ ਬੇਨਤੀ ਹੈ ਜੀ। ਹੈਲੋ,
ਆ, ਤੁਹਾਨੂੰ ਪਤਾ ਹੀ ਆ ਪਿੰਡ ਵਾਲਾ ਯਾਰ ਆਪਣਾ।
ਜ਼ਿੰਦਗੀ ਦੇ ਬਹੁਤ ਸਤਿਕਾਰਯੋਗ ਭਾਈ ਬਿੰਦਰ ਭਰਾ ਸਾਡਾ ਵਧਾਵੇ ਕਲਾ, ਨਾਲ ਬਾਈ ਗੁਰਜੀਤ ਮਿਸਤਰੀ ਗੱਗੀ ਵੈਲੀ ਬਾਈ ਸਾਡਾ, ਨਾਲ ਬਾਈ ਸੀਰਾ ਪ੍ਰਧਾਨ ਬਾਈ ਗੱਗੀ, ਨਾਲ ਬਾਈ ਫੌਜੀ ਮਿਸਤਰੀ ਤੇ ਕਾਲਾ ਮਿਸਤਰੀ, ਇਹ ਵੀਰ।
ਇਧਰ ਮੈਚ ਚੱਲੀ ਜਾਂਦੇ ਆ, ਟਾਈਮ ਘੱਟੋ ਘੱਟ ਸਾਢੇ ਬਾਰਾਂ ਹੋ ਗਿਆ।
ਵੀਰਾਂ ਨੂੰ ਬੇਨਤੀ ਹੈ, ਬੇਸ਼ੱਕ ਸਭ ਦਾ ਧਿਆਨ ਤੁਹਾਡਾ ਮੈਚਾਂ ਵੱਲ ਆ ਬਾਈ, ਪਰ ਮੇਰੀ ਬੇਨਤੀ ਆ ਵੀ ਆਪਣੇ ਵਾਲੀਬਾਲ ਪਰਿਵਾਰ ਦੇ ਵਿੱਚ ਕਿਸੇ ਵੀ ਖਿਡਾਰੀ ਤੇ ਜਦੋਂ ਕੋਈ ਭੀੜ ਪਈ ਹੈ, ਕੋਈ ਮਾੜਾ ਸਮਾਂ ਆਇਆ ਹੈ, ਤੇ ਸਾਰੇ ਭਰਾਵਾਂ ਨੇ ਬਾਈ ਯਾਰ ਰੱਜ ਕੇ ਸਾਥ ਦਿੱਤਾ ਹੈ। ਇਧਰ ਛਪਾਲਾਂ ਵਾਲੇ ਮੁੰਡੇ ਵਾਲੀਬਾਲ ਵੀ ਖੇਡਦੇ ਆ ਤੇ ਛਪਾਲਾਂ ਵਾਲੇ ਜਿਹੜੇ ਮੁੰਡੇ ਵਾਲੀਬਾਲ ਖੇਡਦੇ ਬਾਈ, ਉਹਨਾਂ ਦੀ ਨਾ ਟਾਗੋ ਵਾਰ ਦੀ ਟੀਮ ਬਹੁਤ ਤਗੜੀ ਆ। ਸਾਰੇ ਤੁਸੀਂ ਆਂਢ ਗੁਆਂਢ ਦੇ ਪਿੰਡਾਂ ਵਾਲੇ ਜਾਣਦੇ ਹੋਵੋਗੇ, ਜਿਹੜੇ ਵੀ ਆਂਢ ਗੁਆਂਢੀ ਪਿੰਡਾਂ ਦੇ ਹੈਗੇ ਆ। ਇਹਨਾਂ ਦੇ ਨਾਲ ਇੱਕ ਪਲੇਅਰ ਸੀਗਾ ਬਾਈ, ਤਪੇ ਤੋਂ ਆ ਰਹਿਣ ਵਾਲਾ, ਮੰਗਾ ਉਹਦਾ ਨਾਮ ਹੈ। ਉਹਦੀਆਂ ਨਾ ਦੋਨੋਂ ਕਿਡਨੀਆਂ ਮੇਰੇ ਫੇਲ ਨੇ। ਡਾਕਟਰ ਨੇ ਬਾਈ ਯਾਰ ਚਾਲੀ ਪੰਜਾਹ ਹਜ਼ਾਰ ਦਾ ਨੂੰ ਖਰਚਾ ਦੱਸਿਆ। ਬਾਈ ਕਹਿੰਦੇ ਵੀ ਪੱਚੀ ਤੀਹ ਹਜ਼ਾਰ ਰੁਪਇਆ ਸਾਡੇ ਕੋਲੇ ਪੂਰਾ ਹੋ ਚੁੱਕਿਆ ਸੀ ਟੂਰਨਾਮੈਂਟਾਂ ਦੇ। ਬਰਨਾਲੇ ਵੀ ਸੁਣੀ ਮੇਰੇ ਖਿਆਲ ਇਹ ਵੀਰ ਆਏ ਸੀਗੇ, ਉੱਥੇ ਵੀ ਇਹਨਾਂ ਨੂੰ ਕੁਝ ਮਦਦ ਮਿਲੀ ਹੈ। ਸਾਰੇ ਵੀਰਾਂ ਨੂੰ ਮੈਂ ਬੇਨਤੀ ਕਰਦਾ ਵੀ ਜਿੰਨੇ ਵੀ ਖਿਡਾਰੀ ਵੀਰ ਹੈ, ਇਹ ਵੀ ਆਪਣੇ ਇੱਕ ਵਾਲੀਬਾਲ ਪਰਿਵਾਰ ਦਾ ਹਿੱਸਾ ਨੇ। ਸਾਰੇ ਵੀਰਾਂ ਨੂੰ ਮੈਂ ਬੇਨਤੀ ਕਰਦਾ ਵੀ ਇਹਨਾਂ ਨੇ ਇੱਕ ਟੀਮ ਹੋਣ ਦੇ ਨਾਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਖੇਡਾਂ ਵਾਲੇ ਮੁੰਡਿਆਂ ਤੋਂ ਪੈਸੇ ਇਕੱਠੇ ਕਰਕੇ ਤੁਹਾਡਾ ਇਲਾਜ ਕਰਵਾ ਦੇਣਾ ਹੈ। ਪੰਦਰਾਂ ਹਜ਼ਾਰ ਰੁਪਇਆ ਘਟਦਾ ਬਾਈ। ਸਾਰੇ ਵੀਰਾਂ ਨੂੰ ਬੇਨਤੀ ਹੈ, ਦਸ ਵੀਹ ਪੰਜਾਹ ਸੌ ਜਿੰਨੀ ਵੀ ਤੁਹਾਡੀ ਸ਼ਰਧਾ ਹੈ, ਅਸ਼ਪਾਲਾਂ ਵਾਲਾ ਧਰਮਾ ਥੋੜੀ ਸਾਰੇ ਜਾਣਦੇ ਹੋ ਆਂਢ ਗੁਆਂਢ ਦੇ ਪਿੰਡਾਂ ਲਈ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਧਰਮੇ ਨਾਲ ਜਿਹੜੇ ਕਿਸੇ ਭਰਾ ਨੇ ਕੋਈ ਉਹ ਵੀਰ ਦੀ ਸਹਾਇਤਾ ਕਰਨੀ ਹੈ, ਮੇਰਾ ਵੀਰ ਬਣ ਕੇ ਜ਼ਰੂਰ ਆਪਾਂ ਜਿਹੜੀ ਇਹ ਵੀਰ ਦੀ ਸਹਾਇਤਾ ਕਰਾਂਗੇ, ਕਿਉਂਕਿ ਦੋ ਧੀਆਂ ਦਾ ਬਾਪ ਹੈ। ਸੋ ਮੇਰਾ ਵੀਰ ਬਣ ਕੇ ਆਪਾਂ ਕਿਸੇ ਨੂੰ ਜ਼ਿੰਦਗੀ ਦੇ ਸਕੀਏ ਆਪਣਾ ਪਰਿਵਾਰ ਤੇ ਬਹੁਤ ਆਪਣੇ ਲਈ ਮਾਣ ਵਾਲੀ ਗੱਲ ਹੋਊਗੀ। ਸਾਰੇ ਵੀਰਾਂ ਨੂੰ ਬੇਨਤੀ ਹੈ।
ਜਦੋਂ ਉਹ ਮੁੰਡੇ ਦੇ ਇਲਾਜ ਲਈ ਦਿਓ, ਬੜੀ ਮਿਹਰਬਾਨੀ ਹੋਵੇਗੀ ਤੁਹਾਡਾ, ਇੱਕ ਇੱਕ ਰੁਪਈਆ ਉਹਦੀ ਜ਼ਿੰਦਗੀ ਬਚਾ ਸਕਦਾ ਹੈ। ਬਹੁਤ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਹੈ। ਜ਼ਰੂਰ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਆਪਾਂ ਉਹ ਭਰਾ ਦੀ ਜਿਹੜੀ ਮਦਦ ਕਰਨੀ ਹੈ। ਬਹੁਤ ਸੋਹਣਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ। ਲੈ ਵੀ ਢਿੱਲੋਂ, ਗੱਲ ਨੇੜੇ ਤੇੜੇ ਜੇ ਜੇ ਆਹ ਨੰਬਰ ਲੱਗ ਗਿਆ ਹੈ। ਉਹ ਕਹਾਣੀ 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 ਹੋਰ ਬਣ ਜਾਣੀ ਹੈ।
ਆਓ ਹੋਰ ਬਣ ਜਾਣੀ ਮੇਰੇ ਮਿੱਤਰੋ, ਪਰ ਵਧਾਈਆਂ ਵਾਲਾ ਖੜਾ ਹੈ, ਪਤਾ ਕੁਝ ਨਹੀਂ ਹੈ ਵੀ ਬਣਾ ਤੇ ਬਣਾ ਕੀ ਦਵੇ। ਉਹ ਬੱਲੇ ਅਰਮਾਨ ਮੁੰਡਾ ਚੰਨਣ ਖੇੜਿਆ।
ਮੁੰਡਾ ਕਹਿੰਦੇ ਚੰਨਣ ਖੇੜੇ ਵਾਲੇ ਰਾਜੂ ਦਾ।
ਲਾ ਕੇ ਬਰਸੀਮ ਕਦੋਂ ਉੱਗਦੀਆਂ ਮੱਕੀਆਂ ਨੇ, ਨਲੂਏ ਦੀ ਸੋਚ ਵਾਲੇ ਕਰਦੇ ਤਰੱਕੀਆਂ ਨੇ, ਲਾਲਚੀ ਦੇ ਕੀੜੇ ਜਿਹੜੇ ਖੋਪੜੀ ਦੇ ਪਾਲਦੇ ਨੇ।